Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਵੀਰਵਾਰ ਹੈ, ਤਰੀਕ ਹੈਗੀ ਅੱਜ ਤੇਰਾਂ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਇੱਕ ਆਪਣੀ ਵੀਡੀਓ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਆਪਣੀ ਵੀਡੀਓ 'ਚ ਕੀ ਕਮੀਆਂ ਨੇ ਤੇ ਕੀ ਗਲਤੀਆਂ ਨੇ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਰਿਹਾ ਜੀ ਟਮਾਟਰ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ।
ਚਾਰ ਕਿਲੋ ਨੇ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਰੇਟ ਹੈਗਾ ਜੀ ਪੱਤ ਗੋਭੀ ਦਾ ਜੀ ਤੇਈ ਰੁਪਏ ਕਿਲੋ ਦਾ ਭਾਅ ਜੀ ਪੱਤ ਗੋਭੀ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਪੱਤ ਗੋਭੀ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ, ਤੇ ਪੰਸੇਰੀ ਦਾ ਰੇਟ ਹੈਗਾ ਜੀ ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਭਿੰਡੀ ਦਾ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ, ਤੇ ਪੰਸੇਰੀ ਦਾ ਧਨੀਏ ਦਾ ਹੈਗਾ ਜੀ ਦੋ ਸੌ ਰੁਪਏ ਦਾ ਰੇਟ ਹੈ ਜੀ ਧਨੀਏ ਦਾ ਜੀ ਪੰਸੇਰੀ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਗੁੱਟੀਆਂ ਦਾ ਜੀ, ਬਾਰਾਂ ਗੁੱਟੀਆਂ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ। ਹਾਂਜੀ ਦੋਸਤੋ, ਪਾਲਕ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਰਿਹਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ। ਹਾਂਜੀ ਦੋਸਤੋ, ਪੋਪਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਡੱਬਿਆਂ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪੋਪਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਮੰਡੀ ਦਾ ਕੰਮ ਚੱਲ ਰਿਹਾ ਤੇ ਮੰਡੀ ਦੇ ਕੰਮ ਕਾਰਨ ਆੜਤੀਆਂ ਕੋਲੇ ਥੋੜੀ ਜਿਹੀ ਸਬਜ਼ੀ ਘੱਟ ਆ ਰਹੀ ਹੈ ਤੇ ਇੱਧਰ ਜਗ੍ਹਾ ਘੱਟ ਰਹੀ ਹੈ। ਠੀਕ ਹੈ ਜੀ, ਚਲੋ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੱਦੂ ਦਾ ਰੇਟ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਰੇਟ ਰਿਹਾ ਜੀ ਕੱਦੂ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਬੰਦ ਲਿਫਾਫੇ ਦਾ ਰੇਟ ਹੈ ਜੀ ਕੱਦੂ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਰੇਟ ਰਿਹਾ ਜੀ ਬਾਈ ਹੈਰੀ ਕੋਲੋਂ ਮਿਲ ਜੂ ਜੀ ਪੇਠਾ, ਕਿਸੇ ਨੇ ਵੀ ਲੈਣਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਪੇਠਾ ਆਉਂਦਾ ਜੀ, ਤਾਜ਼ਾ ਪੇਠਾ ਬਾਈ ਹੈਰੀ ਕੋਲੋਂ ਮਿਲ ਜੂ ਇਹ ਵੀ। ਹਾਂਜੀ ਦੋਸਤੋ, ਲੋਕਲ ਖੀਰੇ ਦਾ ਰੇਟ ਰਿਹਾ ਜੀ ਅੱਜ ਦਾ ਜੀ ਰੇਟ ਅੱਠ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ। ਇਹ ਬੰਦ ਲਿਫਾਫਿਆਂ ਦਾ ਜੀ, ਘੱਟੋ ਘੱਟ weight ਹੁੰਦਾ ਇਹਦੇ ਵਿੱਚ ਪੰਦਰਾਂ ਕਿਲੋ weight ਹੁੰਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ ਇਹ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਵਧੀਆ ਗਾਜਰ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ, ਤੇ ਬੰਦ ਗੱਟਿਆਂ ਦਾ ਰੇਟ ਹੈ ਜੀ। ਜਿਹੜਾ ਚੂਰਾ ਦਾ ਜੀ, ਚੂਰਾ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਮਿਲ ਜੂ ਜੀ ਚੂਰਾ ਵੀ।
ਹਾਂਜੀ ਦੋਸਤੋ, ਮੇਥੇ ਦਾ ਰੇਟ ਹੈਗਾ ਜੀ ਅੱਜ ਦਾ ਜੀ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਮੇਥੇ ਦਾ ਜੀ। ਤੇ ਮੇਥੇ ਦਾ ਰੇਟ ਹੈਗਾ ਜੀ ਤੇਜ਼ ਥੋੜਾ ਜਿਹਾ। ਹਾਂਜੀ ਦੋਸਤੋ, ਸਗਮਲ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਸਗਮਲ ਦਾ ਜੀ। ਇਹ ਬੰਦ ਕਰੇਟਾਂ ਦੇ ਵਿੱਚ ਵੀ ਆਉਂਦਾ ਤੇ ਬੰਦ ਲਿਫਾਫਿਆਂ ਦੇ ਵਿੱਚ ਵੀ ਆਉਂਦਾ, ਤੇ ਘੱਟੋ ਘੱਟ ਲੈਣਾ ਪੈਣਾ ਦਸ ਕਿਲੋ ਜਾਂ ਪੰਜ ਕਿਲੋ ਜ਼ਰੂਰ ਲੈਣਾ ਪੈਣਾ ਜੀ ਇਹ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੱਚੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ, ਜੂਸ ਵਾਲੀ ਚੁਕੰਦਰਾਂ ਦਾ ਰੇਟ ਰਿਹਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰਾਂ ਦਾ ਜੀ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਕੱਚੇ ਚੌਲੇ ਦਾ। ਤੇ ਪੰਸੇਰੀ ਦੀ ਗੱਲ ਕਰੀਏ ਤਾਂ ਪੰਸੇਰੀ ਦਾ ਰੇਟ ਹੈਗਾ ਦੋ ਸੌ ਰੁਪਏ ਦਾ ਭਾਅ ਜੀ ਕੱਚੇ ਚੌਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਗੋਭੀ ਲੈ ਕੇ ਆਉਂਦਾ ਬਾਈ ਹਿੰਮਤਪੁਰੇ ਤੋਂ, ਪੂਰੀ ਵਧੀਆ ਕੁਆਲਿਟੀ ਦੀ ਗੋਭੀ ਲੈ ਕੇ ਆਉਂਦਾ, ਪੂਰੀ ਤਾਜੀ। ਬਾਈ ਕਹਿੰਦਾ ਗਾਰੰਟੀ ਵੀ ਹੈ, ਕੋਈ ਕੋਈ ਵੀ ਫੁੱਲ ਮਾੜਾ ਨਹੀਂ ਨਿਕਲਦਾ ਗੋਭੀ ਦੇ ਵਿੱਚੋਂ। ਤੇ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਭਾਅ ਚੱਲ ਰਿਹਾ ਜੀ ਬਾਈ ਦੇ ਗੋਭੀ ਦਾ ਰੇਟ ਜੀ। ਹੋਰ ਬਾਈ ਕੀ ਹਾਲ ਨੇ?
ਠੀਕ ਹੈ ਬਾਈ ਜੀ, ਬਹੁਤ ਚੰਗੇ ਜੀ।
ਕਾਇਮ ਆ ਬਾਈ?
ਹਾਂ ਜੀ ਹਾਂ, ਠੀਕ ਠਾਕ ਹੈ।
ਤੇ ਗੋਭੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੀ ਦਾ?
ਗੋਭੀ ਬਾਈ ਦਸ ਤੋਂ ਬਾਰਾਂ ਤੱਕ, ਅੱਠ ਵੀ ਅੱਠ ਵੀ ਵਿਕ ਰਹੀ ਹੈ।
ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ। ਅੱਠ ਵੀ ਵਿਕ ਰਹੀ ਆ ਬਾਈ, ਉਹ ਥੋੜੀ ਜਿਹੀ ਲੋ ਕੁਆਲਿਟੀ, ਜਿਹੜੀ ਵਧੀਆ ਕੁਆਲਿਟੀ ਆ ਤਾਜੀ ਗੋਭੀ ਆ ਉਹ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ।
ਹਾਂ ਹਾਂ, ਉਹ ਦਸ ਰੁਪਏ ਵਿਕ ਰਹੀ ਹੈ ਜੀ। ਹਾਂ
ਤੇ ਬਹੁਤ ਮੰਦੀ ਚੱਲ ਰਹੀ ਹੈ ਗੋਭੀ ਹੈ ਨਾ ਬਾਈ।
ਹਾਂ ਜੀ, ਬਹੁਤ ਮਿਹਨਤ ਵੀ ਨਹੀਂ ਮੁੜ ਰਹੀ ਹੈ ਗੋਭੀ ਦੀ, ਬੁਰਾ ਹਾਲ ਹੈ ਜੀ।
ਅੱਛਾ, ਇਦੋਂ ਜ਼ਿਆਦਾ ਤਾਂ ਲੇਬਰ ਹੀ ਪੈ ਜਾਂਦੀ ਹੋਊ ਨਾ।
ਹਾਂ, ਲੇਬਰ ਲੇਬਰ ਬਹੁਤ ਜ਼ਿਆਦਾ ਜੀ।
ਹਾਂਜੀ ਦੋਸਤੋ, ਬਾਈ ਕਹਿੰਦਾ ਵੀ ਲੇਬਰ ਵੀ ਬਹੁਤ ਜ਼ਿਆਦਾ ਪੈ ਜਾਂਦੀ ਆ ਤੇ ਗੋਭੀ ਬਹੁਤ ਮੰਦੀ ਜਾ ਰਹੀ ਆ।
ਹਾਂ ਹਾਂ
ਤੇ ਗੋਭੀ ਦਾ ਰੇਟ ਰਹਿ ਗਿਆ, ਬਾਈ ਕਹਿੰਦਾ ਉਹ ਪੱਤਿਆਂ ਵਾਲੀ ਗੋਭੀ ਲੈ ਕੇ ਆਉਂਦਾ ਤਾਜੀ ਬਾਈ ਪੂਰੀ ਵਧੀਆ, ਠੀਕ ਹੈ ਜੀ।
ਹਾਂ।
ਤੇ ਗੋਭੀ ਦਾ ਰੇਟ ਰਿਹਾ ਜੀ ਅੱਠ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਅੱਠ ਰੁਪਏ ਕਿਲੋ ਵੀ ਮਿਲ ਜੂ ਤੇ ਦਸ ਤੋਂ ਬਾਰਾਂ ਰੁਪਏ ਤੱਕ ਵੀ ਮਿਲ ਜੂ ਜੀ ਗੋਭੀ ਪੂਰੀ ਵਧੀਆ। ਹਾਂਜੀ ਦੋਸਤੋ, ਵਧੀਆ ਮੂਲੀ ਦਾ ਰੇਟ ਰਿਹਾ ਜੀ ਅੱਜ ਦਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਵਧੀਆ ਮੂਲੀ ਦਾ ਜੀ, ਇਹ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਡੱਬਿਆਂ ਦਾ ਭਾਅ ਹੈ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ।
ਦੋ ਕਿਲੋ।
ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ, ਤੇ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਨਾਰੀਅਲ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਮੰਡੀ ਦੇ ਕੀ ਭਾਅ ਚੱਲ ਰਹੇ ਨੇ ਅੱਜ ਦੇ ਜੀ ਹੋਲਸੇਲ ਦੇ ਫਰੂਟ ਦੇ ਰੇਟ ਜੀ।
ਤੇ ਮਸੰਮੀ ਦਾ ਰੇਟ ਹੈਗਾ ਜੀ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ ਵੀਹ ਕਿਲੋ ਵਾਲੀ ਗੱਟੇ ਦਾ ਭਾਅ ਜੀ ਮਸੰਮੀ ਦਾ ਜੀ। ਇਹ ਬਾਹਰਲੇ ਪਾਸੋਂ ਮਿਲ ਜਾਣਗੀਆਂ ਮਸੰਮੀਆਂ ਜੇ ਕਿਸੇ ਨੇ ਲੈਣੀਆਂ ਜੀ। ਤੇ ਬੰਦ ਗੱਟੇ ਦਾ ਰੇਟ ਹੈਗਾ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਹਾਂਜੀ ਦੋਸਤੋ, ਅਨਾਰਾਂ ਬਾਰੇ ਗੱਲਬਾਤ ਕਰੀਏ ਤਾਂ ਅਨਾਰਾਂ ਦਾ ਰੇਟ ਹੈਗਾ ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਕੀਵੀ ਬਾਰੇ ਗੱਲਬਾਤ ਕਰੀਏ ਤਾਂ ਕੀਵੀ ਦਾ ਰੇਟ ਹੈਗਾ ਸੌ ਰੁਪਏ ਡੱਬੀ ਦਾ ਭਾਅ ਜੀ ਕੀਵੀ ਦਾ ਜੀ। ਇਹ ਵੀ ਮੰਡੀ ਦੇ ਵਿੱਚ ਮਿਲ ਜੂ ਸੌ ਰੁਪਏ ਦਾ ਹੀ ਪੀਸ ਜੀ, ਕਿਸੇ ਨੇ ਸਿੰਗਲ ਡੱਬੀ ਲੈਣੀ ਆ। ਤੇ ਜਸਪਰੀ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਜਸਪਰੀ ਦਾ ਜੀ, ਸਿੰਗਲ ਡੱਬੀ ਦਾ ਰੇਟ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਰੇਟ ਹੈਗਾ ਜੀ, ਸਿੰਗਲ ਪੀਸ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸਿੰਗਲ ਪੀਸ ਦਾ ਜੀ ਡਰੈਗਨ ਫਰੂਟ ਦਾ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ, ਬੰਦ ਰੇਟਾਂ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਡਾਫਿੰਗ ਬਾਰੇ ਗੱਲਬਾਤ ਕਰੀਏ ਤਾਂ ਡਾਫਿੰਗ ਦਾ ਰੇਟ ਹੈਗਾ ਜੀ ਅੱਜ ਦਾ ਜੀ ਭਾਅ ਰਿਹਾ ਜੀ ਡਾਫਿੰਗ ਦਾ ਜੀ, ਦਸ ਪੀਸ ਮਿਲ ਜਾਣਗੇ ਜੀ ਲਿਫਾਫੇ ਦੇ ਵਿੱਚ ਜੇ ਮੰਡੀ ਦੇ ਵਿੱਚ, ਤੇ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ। ਇਹ ਵੀ ਬਾਈ ਹੋਰਾਂ ਕੋਲੋਂ ਮਿਲ ਜਾਣਗੇ ਜੀ, ਪੂਰਾ ਵਧੀਆ ਸਟਾਕ ਹੁੰਦਾ ਬਾਈ ਹੋਰਾਂ ਕੋਲੇ ਨਾਰੀਅਲ ਦਾ। ਜੇ ਕਿਸੇ ਨੂੰ ਵੀ ਚਾਹੀਦਾ ਜੀ, ਘੱਟੋ ਘੱਟ ਦਸ ਪੀਸ ਲੈਣੇ ਪੈਣੇ ਆ ਤੇ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗ੍ਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਵਧੀਆ ਕੇਲੇ ਦਾ ਰੇਟ ਰਿਹਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਕੇਲੇ ਦਾ। ਹਾਂਜੀ ਦੋਸਤੋ, ਵਧੀਆ ਕੇਨੂ ਦਾ ਰੇਟ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਕੇਨੂਆਂ ਦਾ। ਹਾਂਜੀ ਦੋਸਤੋ, ਸੰਤਰਿਆਂ ਦਾ ਰੇਟ ਹੈਗਾ ਜੀ ਪਚੱਤਰ ਰੁਪਏ ਕਿਲੋ ਦਾ ਭਾਅ ਜੀ ਸੰਤਰਿਆਂ ਦਾ ਜੀ। ਇਹ ਵੀ ਬੰਦ ਗ੍ਰੇਟਾਂ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਵੀ ਬੰਦ ਗ੍ਰੇਟਾਂ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਸੀਏ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਤੇ ਬੰਦ ਡੱਬੇ ਦਾ ਭਾਅ ਹੈਗਾ ਜੀ ਇੱਕ ਹਜ਼ਾਰ ਪੰਜਾਹ ਦਾ ਭਾਅ ਜੀ ਸੀਏ ਸੇਬ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ ਅੱਜ ਦਾ ਜੀ। ਤੇ ਬੰਦ ਗ੍ਰੇਟ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਹੇਗਾ ਜੀ ਬੰਦ?
डायमंड आलू आज सेरा बिका छह सौ रुपये नेट।
ਛੇ ਸੌ ਰੁਪਏ ਦਾ ਭਾਅ ਰਹੇਗਾ ਜੀ ਅੱਜ ਦਾ ਜੀ। ਵਧੀਆ ਕੁਆਲਿਟੀ ਦਾ ਆਲੂ ਆ ਜੀ, ਪੂਰਾ ਵਧੀਆ ਡਾਇਮੰਡ ਦਾ ਜੀ।
हाँ,
ਤੇ ਖੇਤੀ ਆਲੂ ਕੀ ਰੇਟ ਵਿਕਿਆ ਜੀ?
रात बिका ढाई सौ लेकर तीन सौ रुपये।
ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਖੇਤੀ ਆਲੂ ਦਾ ਜੀ।
हाँ,
ਐਲ ਆਰ ਦਾ ਕੀ ਰੇਟ ਰਿਹਾ ਜੀ ਅੱਜ?
एल आर पाँच सौ रुपये।
ਹਾਂਜੀ ਦੋਸਤੋ, ਐਲ ਆਰ ਦਾ ਰਿਹਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ। ਤੇ ਆਪਾਂ ਆਲੂ ਵੀ ਦਿਖਾ ਦਿੰਦੇ ਹਾਂ ਜੀ ਐਲ ਆਰ ਦਾ ਜੀ। ਹਾਂਜੀ ਦੋਸਤੋ, ਐਲ ਆਰ ਦਾ ਭਾਅ ਰਿਹਾ ਜੀ ਬੰਦ ਗੱਟੇ ਦਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ, ਬੰਦ ਗੱਟੇ ਦਾ ਭਾਅ ਜੀ ਐਲ ਆਰ ਦਾ ਜੀ ਅੱਜ ਦਾ।
ਕਿਹੜਾ?
ਹਾਂਜੀ ਦੋਸਤੋ, ਡਾਇਮੰਡ ਆਲੂ ਹੈ ਜੀ, ਜਿਹੜਾ ਵਧੀਆ ਡਾਇਮੰਡ ਆਲੂ ਹੈ ਜੀ, ਛੇ ਸੌ ਰੁਪਏ ਦਾ ਭਾਅ ਹੈ ਜੀ ਡਾਇਮੰਡ ਆਲੂ ਦਾ ਜੀ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਆਲੂ ਤਾਂ ਬਾਬੂ ਜੀ ਦਾ ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਬਾਬੂ ਜੀ ਨਾਲ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਸੀ ਅੱਜ ਦਾ ਜੀ। ਤੇ ਗੱਡੀਆਂ ਦੇ ਸਟਾਕ ਵੀ ਖੜਾ ਜੀ, ਜੇ ਕਿਸੇ ਨੇ ਲੈਣਾ ਜੀ ਪਿਆਜ਼, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ। ਤੇ ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਰੇਟ ਜੀ। ਤੇ ਪਿਆਜ਼ ਦੀ ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲ ਜੂਗਾ ਜੀ ਪਿਆਜ਼। ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਪਿਆਜ਼ ਦਾ ਕੀ ਰੇਟ ਚੱਲ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार जी, नमस्कार।
ਹੋ ਠੀਕ ਹੋ ਜੀ?
हाँ जी, हाँ जी।
ਹਾਂਜੀ ਦੋਸਤੋ, ਆਪਾਂ ਬਰਨਾਲਾ ਮੰਡੀ ਤੋਂ ਗੱਲ ਕਰ ਰਹੇ ਹਾਂਗੇ ਤੇ ਆਪਾਂ ਗੱਲਬਾਤ ਕਰਦੇ ਵੀ ਤੁਹਾਨੂੰ ਸਾਰੀ ਗੱਲਬਾਤ ਸਮਝਾਉਣਗੇ ਵੀ ਤੁਹਾਨੂੰ ਕਿੱਥੇ ਪਿਆਜ਼ ਮਿਲਣਾ ਜੀ। ਤੇ ਆਪਣਾ ਪਿਆਜ਼ ਬਾਰੇ ਦੱਸ ਦੀ, ਆਪਣੀ ਦੁਕਾਨ ਨੰਬਰ ਦੱਸੋ ਪਹਿਲਾਂ ਵੀ ਕਿੰਨੀ ਆ ਆਪਣੀ ਦੁਕਾਨ ਤੇ ਕੀ ਨਾਂ ਦੁਕਾਨ ਦਾ ਜੀ ਆਪਣੀ ਦਾ?
ਦੁਕਾਨ ਦੁਕਾਨ ਹੈ ਜੀ ਰਾਮੂ ਐਂਡ ਕੰਪਨੀ।
ਹਾਂਜੀ।
ਦੁਕਾਨ ਨੰਬਰ ਦੋ ਇਹ ਤੇਈ ਚੌਵੀ ਨੰਬਰ ਦੁਕਾਨ ਤੇ ਹੀ ਹੈ।
ਹਾਂਜੀ, ਆਪਾਂ ਨੂੰ ਮੰਡੀ ਤੋਂ ਗੇਟ ਵੜਦੇ ਸਾਰੀ ਆਪਾਂ ਨੂੰ ਦੋ ਨੰਬਰ ਗੇਟ ਦੇ ਵੜਨ ਸਾਰੀ ਦੁਕਾਨ ਮਿਲ ਜੂ ਜੀ ਇਹ। ਤੇ ਪਿਆਜ਼ ਦਾ ਕੀ ਰੇਟ ਚੱਲ ਰਿਹਾ ਜੀ ਆਪਣੇ ਦਾ ਜੀ?
ਇਹ ਸਾਢੇ ਛੇ ਸੱਤ ਰੁਪਏ ਦਾ ਬਾਜ਼ਾਰ ਹੈ ਜੀ।
ਹਾਂਜੀ ਦੋਸਤੋ, ਸੱਤ ਤੋਂ ਲੈ ਕੇ ਸਾਢੇ ਸੱਤ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਤੁਹਾਨੂੰ ਬੰਦ ਗੱਟੇ ਮਿਲ ਜਾਣਗੇ ਜੇ ਕਿਸੇ ਨੇ ਲੈਣਾ ਜੀ। ਬਹੁਤ ਵਧੀਆ ਥੋਕ ਦਾ ਰੇਟ ਆ ਜੀ ਇਹ। ਸੱਤ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਪਿਆਜ਼ ਆ। ਠੀਕ ਹੈ ਜੀ, ਬੰਦ।
बढ़िया प्याज है जी, ये देखो।
ਹਾਂਜੀ,
अब किलो खान का कोई निकल सकता नहीं, प्याज बढ़िया।
ਵੀ ਕੋਈ ਕੋਈ ਦਾਣਾ ਗਾ, ਕੋਈ ਐ ਨਹੀਂ ਹੈਗਾ ਵੀ ਸਾਰਾ ਪੂਰਾ ਵਧੀਆ ਪਿਆਜ਼ ਆ ਜੀ। ਸੱਤ ਰੁਪਏ ਕਿਲੋ ਮਿਲ ਜੂ ਜੀ ਪਿਆਜ਼ ਜੀ ਇਹ ਬੰਦ ਗੱਟੇ। ਠੀਕ ਹੈ ਜੀ। ਮੰਡੀ ਦੇ ਵਿੱਚ ਵੜਨ ਸਾਰੀ ਦੋ ਨੰਬਰ ਗੇਟ ਦੇ ਪਹਿਲਾਂ ਹੀ ਆ ਮੂਹਰੀ। ਠੀਕ ਹੈ ਜੀ। ਸਟਾਕ ਬਾਬੂ ਜੀ ਕੋਲੇ ਵਾਧੂ ਪਿਆ, ਜੇ ਕਿਸੇ ਨੇ ਲੈਣਾ ਜੀ। ਸੱਤ ਰੁਪਏ ਕਿਲੋ ਦਾ ਪਿਆਜ਼ ਦਾ ਰੇਟ ਆ ਜੀ ਇਹ। ਬੰਦ ਗੱਟੇ ਮਿਲ ਜਾਣਗੇ ਜੀ। ਕੱਟੇ ਵੇਟ ਦਾ ਰੇਟ ਹੈਗਾ ਜੀ, ਵੇਟ ਹੈਗਾ ਜੀ ਗੱਟੇ ਦੇ ਵਿੱਚ ਘੱਟੋ ਘੱਟ
पैंतालीस।
ਪੰਤਾਲੀ ਤੋਂ ਲੈ ਕੇ ਪੰਜਾਹ ਤੱਕ ਦਾ ਵੇਟ ਹੈਗਾ ਜੀ ਗੱਟੇ ਦੇ ਵਿੱਚ, ਜੇ ਕਿਸੇ ਨੇ ਲੈਣਾ ਜੀ।
हाँ हाँ जी, हाँ जी, हाँ, इन्ना की है।
ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਘਰ ਵਾਸਤੇ ਲੈਣੇ ਆ ਪਿਆਜ਼। ਦੋਸਤੋ, ਇੱਕ ਹੋਰ ਨਵਾਂ ਸ਼ੈੱਡ ਬਣਨ ਦੀ ਤਿਆਰੀ ਆ ਤੇ ਕੰਮ ਚੱਲ ਰਿਹਾ ਪੂਰਾ, ਆਪਾਂ ਦਿਖਾ ਦਿੰਨੇ ਆ ਜੀ। ਠੀਕ ਹੈ ਜੀ। ਇੱਕ ਹੋਰ ਨਵਾਂ ਸ਼ੈੱਡ ਬਣਨਾ ਤੇ ਆਹ ਤਾਂ ਬਣਿਆ ਹੋਇਆ ਤੇ ਇੱਕ ਹੋਰ ਬਣਾਉਣਾ ਜੀ ਸ਼ੈੱਡ, ਦੂਸਰੇ ਸ਼ੈੱਡ ਦੀ ਤਿਆਰੀ ਚੱਲ ਰਹੀ ਆ। ਦੇਖੋ ਜੀ, ਸਾਰੇ ਉਧਰੋਂ ਦੁਕਾਨਾਂ ਦੀਆਂ ਜਿਹੜੀਆਂ ਉਹ ਚੱਕ ਖੋਖੇ ਤੇ ਜਿਹੜੇ ਉਹ ਚੱਕੇ ਚੱਕ ਜੋ ਦਿੱਤੇ ਗਏ ਨੇ ਤੇ ਬਾਕੀ ਪੂਰਾ ਸ਼ੈੱਡ ਬਣਨਾ ਜੀ ਦੁਬਾਰੇ।